ਨਾਮੇ ਰਾਤੇ, ਕਹਿੰਦੇ ਜਿਹੜੇ ਨਾਮ 'ਚ ਰੰਗੇ ਰਹਿੰਦੇ ਨੇ, ਜਿਹੜੇ ਪਰਮਾਤਮਾ ਦੀ ਭਗਤੀ 'ਚ ਰੰਗੇ ਰਹਿੰਦੇ ਨੇ, ਜਿਹੜੇ ਪਰਮਾਤਮਾ ਦੇ ਨਾਮ ਵਿੱਚ ਹੀ ਲਗਾਤਾਰ ਟਿਕੇ ਰਹਿੰਦੇ ਨੇ, ਜਿਨ੍ਹਾਂ ਦੀ ਬਿਰਤੀ ਬਣ ਜਾਂਦੀ ਆ, ਦਮ ਦਮ ਸਦਾ ਸੰਭਾਲਦਾ, ਦਮ ਨਾ ਬਿਰਥਾ ਜਾਏ। ਜਿਨ੍ਹਾਂ ਦੀ ਆਹ ਬਿਰਤੀ ਬਣ ਜਾਂਦੀ ਹੈ, ਕਹਿੰਦੇ ਹਰ ਸਵਾਸ ਸੰਭਾਲਦੇ, ਇੱਕ ਸਵਾਸ ਵੀ ਖਾਲੀ ਨਾ ਚਲਿਆ ਜਾਏ ਕਿਤੇ। ਕਦੀ ਦੇਖਣਾ ਤੁਸੀਂ ਰੱਬ ਦੇ ਪਿਆਰਿਆਂ ਨੂੰ ਕਿਤੇ, ਰੱਬ ਦੇ ਪਿਆਰਿਆਂ ਦੀ ਬਿਰਤੀ ਇਦਾਂ ਦੀ ਬਣ ਜਾਂਦੀ, ਕਿਤੇ ਕੋਈ ਗੱਪਾਂ ਛੱਪਾਂ ਮਾਰਨ ਡਿਆ ਤੇ ਰੱਬ ਦੇ ਪਿਆਰੇ ਉੱਠ ਕੇ ਪਰਾਂ ਜਾ ਕੇ ਇਕੱਲੇ ਹੋ ਕੇ ਬਹਿ ਗਏ। ਕਿਸੇ ਨੇ ਪੁੱਛਿਆ ਵੀ ਭਾਈ ਸਾਹਿਬ ਵੀ ਇਹ ਕੀ ਗੱਲ ਆ, ਮੈਂ ਕਿਹਾ ਕੀ ਗੱਲ ਹੋ ਗਈ, ਤੁਸੀਂ ਇੱਧਰ ਆ ਕੇ ਬਹਿ ਗਏ ਹੋ? ਕਹਿੰਦਾ ਨਹੀਂ ਕੋਈ ਗੱਲ ਨਹੀਂ, ਤੁਹਾਨੂੰ ਸਾਡਾ ਨਫ਼ਰਤ ਹੈ, ਤੁਹਾਨੂੰ ਸਾਡੀ ਗੱਲਾਂ ਚੰਗੀਆਂ ਲੱਗਦੀਆਂ? ਕਹਿੰਦਾ ਨਹੀਂ ਨਹੀਂ ਨਹੀਂ, ਤੁਸੀਂ ਗੱਪਾਂ ਛੱਪਾਂ ਮਾਰੋ, ਕੋਈ ਗੱਲ ਨਹੀਂ, ਮੈਂ ਤੁਹਾਨੂੰ ਕੁਝ ਕਿਹਾ? ਕਹਿੰਦਾ ਫਿਰ ਆਪ ਜੀ ਉੱਠ ਕੇ ਕਿਉਂ ਆ ਗਏ ਹੋ? ਕਹਿੰਦਾ ਨਹੀਂ ਵੈਸੇ ਹੀ। ਕਿਹੜੀ ਗੱਲੋਂ? ਉਹ ਸੋਚਣ ਡਿਆ ਵੀ ਇਹ ਸੰਸਾਰ ਦੀਆਂ ਗੱਲਾਂ ਕਰਦੇ ਪਏ ਨੇ, ਇਹਨਾਂ ਲਾਗੇ ਬਹਿ ਕੇ ਮੇਰਾ ਸਿਮਰਨ ਟੁੱਟ ਜਾਣਾ, ਛੱਡੋ ਮੈਂ ਆਪਣਾ ਦਮ ਸੰਭਾਲ ਲਵਾਂ, ਪਤਾ ਨਹੀਂ ਅਗਲਾ ਸਾਹ ਆਉਣਾ ਕਿ ਨਹੀਂ ਆਉਣਾ, ਪਤਾ ਨਹੀਂ ਕਿਹੜੀ ਖੇਡ ਰੱਬ ਨੇ ਖੇਡਣੀ ਹੈ। ਹੈਂ ਉਹਨਾਂ ਨੇ ਕੀਤਾ, ਉਹ ਉੱਠ ਕੇ ਤੇ ਪਰਾਂ ਚਲੇ ਜਾਂਦੇ ਆ। ਕਿਹੜੀ ਗੱਲੋਂ? ਨਾਮ ਨਾਲ ਜੁੜੇ ਆ, ਸ਼ਬਦ ਨਾਲ ਜੁੜੇ ਆ। ਜਿਹੜੇ ਸ਼ਬਦ ਨਾਲ ਜੁੜੇ ਉਹਨਾਂ ਦੀ ਆਤਮਿਕ ਬਿਰਤੀ ਇਦਾਂ ਦੀ ਬਣ ਜਾਂਦੀ ਆ। ਨਾਮੇ ਰਾਤੇ, ਜਿਹੜੇ ਨਾਮ 'ਚ ਰੰਗੇ ਆ, ਸ਼ਬਦ 'ਚ ਰੰਗੇ ਆ, ਅਣ ਦਿਨ ਮਾਤੇ, ਅਣ ਦਿਨ ਹਰ ਰੋਜ਼ ਸਵਾਸ, ਮਾਤੇ ਕੀ ਆ? ਮਸਤ ਰਹਿੰਦੇ ਆ। ਕਹਿੰਦੇ ਪਰਮਾਤਮਾ ਦੇ ਨਾਮ 'ਚ ਰੰਗੇ ਹੋਏ ਹਮੇਸ਼ਾ ਮਸਤ ਰਹਿੰਦੇ ਆ। ਕਿੱਦਾਂ ਮਸਤ ਰਹਿੰਦੇ ਆ? ਕੁਝ ਮਿਲਿਆ ਤਾਂ ਵੀ ਠੀਕ ਆ, ਕੁਝ ਨਹੀਂ ਮਿਲਿਆ ਤੇ ਤਾਂ ਵੀ ਠੀਕ ਆ। ਅਸੀਂ ਲੋਕ ਤਾਂ ਇਦਾਂ ਦੇ ਆ, ਕਿਤੇ ਗੁਰੂ ਘਰ ਮੱਥਾ ਟੇਕਣ ਗਏ, ਠੀਕ ਹੈ, ਕਚਹਿਰੀ 'ਚ ਕੇਸ ਲੱਗਾ ਸੀ, ਪਹਿਲੀ ਗੱਲ ਸਾਨੂੰ ਰੱਬ ਚੇਤੇ ਆਉਂਦਾ ਨਹੀਂ, ਚੇਤੇ ਉਦੋਂ ਨਹੀਂ ਆਉਂਦਾ ਜਦੋਂ ਕੋਈ ਮੁਸੀਬਤ ਪੈਂਦੀ। ਕਚਹਿਰੀ 'ਚ ਕੇਸ ਸੀ, ਅੱਜ ਤਰੀਕ ਹੈ, ਅੱਜ ਸਵੇਰ ਦਾ ਦੋ ਵਜੇ ਜਾ ਕੇ ਝਾੜੂ ਮਾਰਨ ਡਿਆ, ਨਾਲ ਕੜਾਹ ਪ੍ਰਸ਼ਾਦ ਦੀ ਦੇਗ ਹਾਜ਼ਰ, ਸਭ ਕੁਝ ਕੀਤਾ। ਜਦੋਂ ਬਾਰਾਂ ਕੁ ਵਜੇ ਨਾ ਤੇ ਸੁਨੇਹਾ ਮਿਲਿਆ ਵੀ ਕੇਸ ਆਪਾਂ ਹਾਰ ਗਏ। ਰੋਣ ਲੱਗ ਪਿਆ। ਕੀ ਗੱਲ ਹੋਈ ਬਈ, ਰੋ ਪਿਆ ਬਈ? ਤੂੰ ਸਿਰ ਦੀ ਸੇਵਾ ਕਰਨ ਡਿਆ ਸੀ, ਤੂੰ ਅੱਜ ਕੜਾਹ ਪ੍ਰਸ਼ਾਦ ਦੇਗ ਹਾਜ਼ਰ ਕੀਤੀ ਸੀ, ਦੋ ਵਜੇ ਦਾ ਝਾੜੂ ਫੇਰਨ ਡਿਆ ਸੀ, ਇੰਨੀ ਸੇਵਾ ਕੀਤੀ ਅੱਜ ਤੂੰ ਪੁੱਤਰਾ ਰੋ ਕਿਉਂ ਪਿਆ ਬਈ? ਕਹਿੰਦਾ ਜਿਹਦੇ ਲਈ ਸੇਵਾ ਕੀਤੀ ਕੰਮ ਹੀ ਨਹੀਂ ਬਣਿਆ, ਕੰਮ ਹੀ ਨਹੀਂ ਬਣਿਆ। ਕੀ ਗੱਲ ਹੋ ਗਈ? ਕਹਿੰਦਾ ਕੇਸ ਹਾਰ ਗਏ। ਅੱਛਾ, ਤੂੰ ਕੇਸ ਲਈ ਸੇਵਾ ਕਰਦਾ ਪਿਆ ਸੀ, ਇਹਦਾ ਮਤਲਬ ਤੂੰ ਗੁਰੂ ਚਰਨਾਂ ਨਾਲ ਜੁੜਨ ਲਈ ਸੇਵਾ ਨਹੀਂ ਕਰਦਾ ਪਿਆ ਸੀ, ਤੂੰ ਗੁਰੂ ਚਰਨਾਂ ਤੋਂ ਦੂਰ ਰਹਿਣ ਲਈ ਸੇਵਾ ਕਰਦਾ ਸੀ। ਬਈ ਤੈਨੂੰ ਨਹੀਂ ਸਮਝ ਲੱਗਣੀ, ਤੇਰੇ ਵੱਸ ਚ ਨਹੀਂ ਹੈ।